ਕੋਈ ਵੇਖ ਵੀ ਨਾ ਲਵੇ। ਚਲ ਕੋਈ ਨਾ, ਮੈਂ ਫੋਨ ਲਾ ਹੀ ਲੈਣੀ ਹੈਗੀ। ਹਾਂ, ਕਿਹਦਾ ਫੋਨ ਆਈ ਜਾਂਦਾਗਾ? ਮੈਂ ਤਾਂ ਮੈਡਮ ਨੂੰ ਫੋਨ ਲਾਉਣਾ ਸੀਗਾ, ਪਤਾ ਨਹੀਂ ਇੱਕ ਫੋਨ ਲਾਉਣ ਲੱਗ ਜਾਂਦੇ ਆ ਵਿੱਚ। ਮੈਡਮ ਨੂੰ ਕਰ ਹੀ ਦੇਵਾਂ ਵੀ ਇਹ ਤਾਂ ਕੋਈ ਪਲਾਨ ਬਣਾਈ ਜਾਂਦੇ ਹੈਗੇ। ਮੈਡਮ ਕਹੂਗੀ ਫਿਰ ਮੈਨੂੰ ਟਾਈਮ ਸਿਰ ਦੱਸਿਆ ਨਹੀਂ ਹੈਗਾ ਗਾ। ਇਹ ਮੈਡਮ ਦਾ ਨੰਬਰ, ਹਾਏ ਮੈਂ ਨੰਬਰ ਵੀ ਨਹੀਂ ਸੇਵ ਕੀਤਾ ਸੀਗਾ। ਚੱਕ ਲਓ ਮੈਡਮ। ਹੈਲੋ। ਓ ਮੈਡਮ ਕੀ ਗੱਲ? ਹਾਂ ਵੀ ਔਖਾ ਗਾ, ਇੱਕ ਤਾਂ ਇਹਨਾਂ ਤੱਕ ਖਬਰਾਂ ਪਹੁੰਚਾਓ, ਟਾਈਮ ਸਿਰ ਇਹਨਾਂ ਨੇ ਫੋਨ ਨਹੀਂ ਚੱਕਣਾ ਹੈਗਾ ਗਾ। ਹੈਲੋ।
Hello hello.
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੰਮੋ, ਕਿਵੇਂ ਹੈ?
ਮੈਡਮ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ? ਮੈਂ ਕਿੰਨੇ ਵਾਰੀ ਫੋਨ ਲਾ ਲਿਆ ਤੁਹਾਨੂੰ।
ਉਹ ਮੈਂ ਇੱਧਰ ਹੀ ਮਾੜਾ ਜਿਹਾ ਸੀਗੀ, ਦੱਸ।
ਮ- ਮੈਡਮ ਕੰਮ ਦੀ ਖਬਰ ਥੋੜਾ ਧਿਆਨ ਨਾਲ ਸੁਣ ਲਿਓ, ਮੈਨੂੰ ਵੀ ਕਾਹਲੀ ਆ।
ਹਾਂ ਹਾਂ, ਛੇਤੀ।
ਅਹ ਜਿਹੜੇ ਇਹ ਰਾਣੀ ਮੈਡਮ ਹੈਗੀ ਇੱਧਰ, ਇਹਦੇ ਹਸਬੈਂਡ ਦਾ, ਹਾਂ ਹਾਂ ਭੂਆ,
ਹੂੰ। ਹਾਂ ਭੂਆ। ਮੈਡਮ ਨਾ ਕਿਹਾ ਕਰ ਇੱਕ ਤਾਂ ਤੂੰ ਇਹਨੂੰ।
ਉਹ ਉਹਨੂੰ ਮੈਡਮ ਕਹਿ ਕਹਿ ਕੇ ਮੇਰੇ ਮੂੰਹ ਤੇ ਉਹੀ ਗੱਲ ਚੜ ਗਈ।
ਹਾਂ। ਹਾਂ।
ਜਿਹੜੇ ਇਹਦੇ ਹਸਬੈਂਡ ਆ ਗਏ,
ਹਾਂ।
ਉਹ ਕਿਸ ਇਹਨਾਂ ਨਾਲ ਗੱਲ ਕਰ ਰਹੇ ਸੀਗੇ, ਮੈਨੂੰ ਪ੍ਰੋਪਰ ਗੱਲ ਤਾਂ ਪਤਾ ਨਹੀਂ ਲੱਗੀ। ਕਹਿੰਦੇ ਵੀ ਬਸ ਇੱਕ ਬੰਦੇ ਨੂੰ ਮਿਲਣਾ ਰਹਿ ਗਿਆ, ਬਾਕੀ ਸਾਰੇ ਪ੍ਰੂਫ ਇਕੱਠੇ ਹੋ ਗਏ।
ਬਹਿ ਜਾਣਾ ਉਹੀ ਮੇਰੀਆਂ ਜੜ੍ਹਾਂ 'ਚ ਬੈਠਾ ਹੋਇਆ। ਰੱਬ ਪਤਾ ਨਹੀਂ ਉਹਨੂੰ ਕਦੋਂ ਚੱਕੂਗਾ, ਕਦੋਂ ਉਹਨੂੰ ਮੌਤ ਆਊਗੀ। ਸਾਰੇ ਪੁਆੜਿਆਂ ਦੀ ਜੜ ਹੀ ਉਹ ਹੈ।
ਅੱਛਾ, ਤੇ ਕਹਿ ਵੀ ਰਹੇ ਸੀਗੇ, ਕਹਿੰਦੇ ਸੀ ਕਿੱਦੇ ਆਏਗਾ ਤੂੰ? ਕਹਿੰਦਾ ਬਸ ਇੱਕ ਬੰਦਾ ਰਹਿ ਗਿਆ, ਕਹਿੰਦਾ ਉਹਦਾ ਹੱਲ ਕਰ ਲਾਂ ਮੈਂ, ਬਾਕੀ ਸਭ ਕੁਝ ਮੇਰੇ ਕੋਲੇ ਆ।
ਹਾਂ। ਹੂੰ।
ਤੇ ਹੁਣ ਤੁਸੀਂ ਮੈਡਮ ਅੱਗੇ ਥੋੜਾ ਸੰਭਲ ਕੇ ਚੱਲਿਓ, ਠੀਕ ਹੈ? ਕੋਈ ਵੀ ਕਦਮ ਚੱਕਣਾ ਨਾ ਸੰਭਲ ਕੇ।
ਠੀਕ ਹੈ ਕੰਮੋ, ਮੇਰੀ ਗੱਲ ਸੁਣ, ਬਸ ਤੂੰ ਧਿਆਨ ਰੱਖ, ਜਦੋਂ ਹੀ ਆਉਂਦਾ ਨਾ ਮੈਨੂੰ ਦੱਸੀ, ਮੈਨੂੰ ਕੱਲੀ ਕੱਲੀ ਗੱਲ ਦੀ ਖਬਰ ਹੋਣੀ ਚਾਹੀਦੀ ਹੈ।
ਚ- ਠੀਕ ਹੈ ਠੀਕ ਹੈ ਮੈਡਮ, ਫਿਰ ਮੈਂ ਤੁਹਾਨੂੰ ਫਿਰ ਲਾਉਂਗੀ ਫੋਨ, ਠੀਕ ਹੈ?
ਹਾਂ ਹਾਂ, ਠੀਕ ਹੈ, ਠੀਕ ਹੈ, ਕੱਟ।
ਹਾਂਜੀ ਹਾਂਜੀ।
ਠੀਕ ਹੈ।
ਚੱਲ ਦੇਖਾਂ ਬਾਹਰ ਕੋਈ ਹੈ ਤਾਂ ਨਹੀਂ।
ਹਾਏ ਰੱਬਾ, ਮੈਨੂੰ ਤਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ।
ਹੁਣ ਮੈਂ ਕਿੱਧਰ ਨੂੰ ਜਾਊਂਗੀ ਤੇ ਕੀ ਬਣੂਗਾ ਮੇਰਾ? ਮਨਿੰਦਰ ਦਾ ਪਿਓ ਤਾਂ ਫੋਨ ਕਰਕੇ ਉਹਦੀ ਧਮਕੀਆਂ ਦੇਣ ਲੱਗ ਪੈਂਦਾ। ਛੇ ਦਿਨ ਤਾਂ ਲੰਘ ਗਏ, ਇੱਕ ਦਿਨ ਹੀ ਬਾਕੀ ਹੈ। ਨਾ ਇਸ਼ੂ ਨੇ ਕੁਛ ਕਰਿਆ, ਨਾ ਹਲੇ ਕੰਮੋਂ ਨੇ ਕੋਈ ਗੱਲ ਰਾਹ ਪਾਈ ਹੈ। ਹਾਏ, ਮੈਨੂੰ ਤਾਂ ਸੱਚੀ ਨਹੀਂ ਕੋਈ ਰਾਹ ਦਿਸਦਾ ਹੈਗਾ। ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਆ ਮੈਂ, ਜਿਹੜਾ ਨਵੀਆਂ ਨਵੀਆਂ ਉਲਝਣਾਂ 'ਚ ਹੀ ਫਸੀ ਜਾਂਦੀ ਆ। ਬਾਹਰੇ ਨਿਕਲਣ ਦਾ ਤਾਂ ਕੋਈ ਵੀ ਰਸਤਾ ਨਹੀਂ ਦਿੰਦਾ। ਹੇ ਰੱਬਾ, ਤੂੰ ਹੀ ਕੋਈ ਰਸਤਾ ਦਿਖਾ ਦੇ।
ਹੇ ਮਨਿੰਦਰ,
ਹਾਂ,
ਆ ਤੇਰੀ ਸੱਸ ਆਈ ਇਕੱਲੀ ਕਾਹਤੋਂ ਬੋਲੀ ਜਾਂਦੀ ਹੈ?
ਮੌਕੇ ਤੇ ਇਸ਼ੂ ਆ ਕੇ ਜਵਾਬ ਦੇ ਜਾਂਦਾ ਹੈਗਾ।
ਦਿਮਾਗ ਹਿੱਲ ਗਿਆ ਨਾ, ਦਿਮਾਗ ਹਿੱਲ ਗਿਆ ਇਹਦਾ।
ਉਹਦਾ ਵੀ ਸਮਝ ਨਹੀਂ ਆਉਂਦੀ ਹੈਗੀ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪਿਆ,
ਕਿਉਂ,
ਦੱਸੂਗੀ, ਉਹ ਤਾਂ ਕੱਲ ਨੂੰ ਪਤਾ ਲੱਗ ਜੂਗਾ।
ਕਿਹਦੇ ਕੰਮ ਕਰਦਾ, ਕਿਹਦੇ ਨਾ ਕਰਦਾ।
ਅੱਜ ਤਾਂ ਕੱਲੀ ਬੋਲਦੀ ਆ, ਕੱਲ ਨੂੰ ਜਮੀ ਪਾਗਲ ਹੋ ਜੂ।
ਵੀ ਜਿਹੜੇ ਕੰਮ ਤੇਰੀ ਭੂਆ ਤੈਨੂੰ ਕਹਿੰਦੀ ਹੈ, ਮਰਨੇ ਉਹ ਤਾਂ ਨਿਬੇੜ ਦੇ।
ਐ ਨਹੀਂ ਪਤਾ ਕਿਸੇ ਮੈਂਟਲ ਹਸਪੀਟਲ ਚ ਛੱਡਣੀ ਪੈ ਜੇ ਇਹ ਜਾ ਕੇ।
ਗੱਲ ਕੀ ਹੋਈ?
ਗੱਲ ਤਾਂ ਕੱਲ ਨੂੰ ਪਤਾ ਲੱਗ ਜੂ ਜਦੋਂ ਮੇਰੇ ਬਾਪੂ ਆਇਆ। ਇਹ ਮੇਰੇ ਬਾਪੂ ਦੇ ਡਰ ਤੋਂ ਐਂ ਕਰੀ ਜਾਂਦੀ ਆ। ਇਹਨੂੰ ਹੋਰ ਡਰਾਵਾਂ, ਇਹਨੂੰ ਹੋਰ ਡਰਾਵਾਂ।
ਅੱਛਾ ਅੱਛਾ, ਠੀਕ ਹੈ, ਹੁਣ ਸਮਝ ਗਈ ਮੈਂ।
ਮੇਰੇ ਇਸ਼ੂ
ਹੋਰ ਹੈਗਾ ਤੇਰੇ ਕੋਲ ਤੇਰਾ?
ਹਾਂ ਆ ਤੇ
ਲੈ
ਲੈ ਆ ਜਾ, ਕਿੱਥੇ ਆ ਤੂੰ?
ਆ ਜਾ।
ਜੈ ਵੱਡੇ, ਦੱਸ ਮੈਂ ਇਕੱਲੀ ਕੀ ਕਰਾਂ? ਮੈਨੂੰ ਮੈਨੂੰ ਤਾਂ
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂ ਹਾਂ, ਮੈਂ ਤਾਂ ਜਮਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ? ਹਾਂ ਹਾਂ ਹਾਂ, ਲੈ ਮੈਨੂੰ ਪਤਾ ਵੀ ਤੁਸੀਂ ਕੱਲ ਨੂੰ ਆਉਣਾ। ਅੱਛਾ, ਤਿਆਰੀਆਂ ਵੱਟੀ ਬੈਠੇ ਹੋ। ਓਹੋ ਡੈਡੀ, ਮੈਂ ਤੁਹਾਨੂੰ ਕਦੋਂ ਦੀ ਉਡੀਕੀ ਜਾਂਦੀ ਆ ਲੈ। ਅੱਛਾ, ਕਿੰਨੇ ਕੁ ਵਜੇ ਆ ਜਾਓਗੇ ਕੱਲ ਨੂੰ?
ਮੈਂ ਤਾਂ ਕਹਿੰਦਾ ਉਦੋਂ ਪਹਿਲਾਂ ਹੀ ਰੱਬ ਚੱਕ ਲਿਆ ਉਹਨੂੰ।
ਅੱਛਾ, ਅੱਠ ਵਜੇ ਨਾਲ ਹੀ ਆ ਜਾਓਗੇ? ਅੱਠ ਵਜੇ ਵੀ ਲੇਟ ਆ ਡੈਡੀ, ਸੱਤ ਕੁ ਵਜੇ ਆ ਜਿਓ। ਹਾਂ, ਅੱਛਾ, ਕੁਛ ਮਿੱਠਾ ਖਾਣਾ ਤੁਸੀਂ?
ਹੇ ਵਾਹਿ ਹੇ ਵਾਹਿ ਵਾਹਿਗੁਰੂ,
ਕੀ ਬਣਾਵਾਂ ਡੈਡੀ ਜੀ?
ਜ਼ਹਿਰ ਦੇ ਦੇ ਪੁੱਤ ਨੂੰ ਜ਼ਹਿਰ।
ਓਹੋ, ਤਾਂ ਮੈਨੂੰ ਪਤਾ ਤੁਹਾਨੂੰ ਖੀਰ ਪਸੰਦ ਆ। ਹਾਂ ਹਾਂ, ਕੋਈ ਗੱਲ ਨਹੀਂ, ਸਪੈਸ਼ਲ ਖੀਰ ਬਣਾ ਦੂੰਗੀ ਤੁਹਾਡੇ ਵਾਸਤੇ। ਹਾਂ ਹਾਂ, ਠੀਕ ਹੈ, ਆ ਜਿਓ ਬਸ। ਠੀਕ ਹੈ ਡੈਡੀ ਤੁਹਾਡੀ। ਉਹ ਮੈਨੂੰ ਪਤਾ ਵੀ ਤੁਹਾਨੂੰ ਕੋਈ ਜ਼ਰੂਰੀ ਕੰਮ ਆ ਇੱਥੇ। ਹਾਂ, ਕੋਈ ਨਾ, ਆਪਦਾ ਕੰਮ ਵੀ ਕਰ ਲਿਓ ਤੇ ਆਪਣੀ ਧੀ ਨੂੰ ਵੀ ਮਿਲ ਜਿਓ। ਆ ਜਿਓ, ਆ ਜਿਓ। ਠੀਕ ਹੈ ਡੈਡੀ। ਹਾਂ,
ਹੈ।
ਮੰਮੀ ਨੇ ਗੱਲ ਕਰਨੀ ਹੈ? ਅੱਛਾ, ਕੱਲ ਨੂੰ ਕਰੋਗੇ ਗੱਲ ਫਿਰ ਆ ਕੇ? ਚਲੋ ਠੀਕ, ਕੱਲ ਨੂੰ ਇਕੱਠੀਆਂ ਗੱਲਾਂ ਕਰ ਲਿਓ ਫਿਰ ਆ ਕੇ। ਠੀਕ ਹੈ, ਓਕੇ।
ਹਾਂਜੀ, ਆ ਸੋਨੂੰ ਕੀ ਹੋਇਆ? ਪੋਹ ਮਾਘ ਦੇ ਮਹੀਨੇ ਪਸੀਨਾ ਆਈ ਜਾਂਦਾ, ਬੀਪੀ ਬੂਪੀ ਤਾਂ ਨਹੀਂ ਘੱਟ ਵੱਧ ਗਿਆ?
ਕੁਛ ਨੀ, ਪਤਾ ਨਹੀਂ ਕੀ ਹੋਇਆ ਪਿਆ ਜੈ ਖਾਣੇ ਦਾ, ਮੈਨੂੰ ਤਾਂ
ਦੀਦੀ
ਮਨ ਹਾਂ,
ਸਮਝ ਹੀ ਨਹੀਂ ਆਉਂਦੀ।
ਮੇਰੀ ਗੱਲ ਸੁਣਿਓ, ਮੈਂ ਨਾ ਲਾਡੀ ਨੂੰ ਕਹਿ ਦੂੰਗੀ, ਉਹ ਸ- ਸਾਰਾ ਕੁਝ ਲਿਆਊਗਾ। ਕੱਲ ਨੂੰ ਆਪਾਂ ਵਧੀਆ ਪਕਵਾਨ ਬਣਾਉਣੇ ਆ ਹਨਾ, ਤੇ ਸਪੈਸ਼ਲੀ ਮੇਰੇ ਡੈਡੀ ਨੇ ਖੀਰ ਕਿਹਾ, ਤੇ ਬੁਲਬੁਲ ਨੂੰ ਕਹਿ ਕੇ ਨਾ ਉਹ ਤੋਂ ਖੀਰ ਬਣਵਾ ਲਿਓ, ਨਹੀਂ ਤਾਂ ਫਿਰ ਮੈਂ ਆਪ ਹੀ ਬਣਾ ਲੂੰਗੀ।
ਓਹੋ ਮਨਿੰਦਰ, ਤੂੰ ਕਾਹਨੂੰ ਫਿਕਰ ਕਰਦੀ ਐ? ਖੀਰ ਮੈਂ ਆਪਦੇ ਹੱਥਾਂ ਨਾਲ ਇਹੀ ਜੀ ਬਣਾਉਂਗੀ ਨਾ, ਤੇਰਾ ਡੈਡੀ ਤਾਂ ਚਮਚੇ ਚੱਟਦੀ ਰਹੂਗਾ ਵੀ ਹਾਂ ਹਾਂ ਇੰਨੀ ਸਵਾਦ ਬਣਾਈ ਹੈ।
ਹਾਂ, ਕੋਈ ਕੋਈ ਨੀ, ਖੀਰ ਮੈਂ ਬਣਾ ਦੂੰਗੀ ਪੁੱਤ, ਮੈਂ ਬਣਾ ਦੂੰਗੀ।
ਨਾ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਨਾਲ ਸੂਜੀ ਦਾ ਕੜਾਹ ਬਣਾਵਾਂਗੇ ਦਾਖਾਂ ਤੇ ਖੋਪਾ ਪਾ ਕੇ।
ਹਾਂ, ਪਤਾ ਕੀ ਗੱਲ ਆ, ਕੱਲ ਨੂੰ ਹੈਗਾ ਖੁਸ਼ੀ ਦਾ ਦਿਨ, ਕੱਲ ਨੂੰ ਇੰਨੀਆਂ ਖੁਸ਼ੀਆਂ ਮਿਲਣਗੀਆਂ, ਜਿਹੜੀਆਂ ਬੁਰਾਈਆਂ ਹੈਗੀਆਂ ਘਰੋਂ ਉਹ ਵਗ ਜਾਣਗੀਆਂ।
ਹਾਂ, ਇਸਰਾ ਉਦਲਿੱਧਰ ਜਾਓ।
ਇੱਧਰ ਜਾਊ ਵਾਲਾ ਕੰਮ ਆ ਕੱਲ ਨੂੰ।
ਹਾਂ ਕੋਈ ਨਾ ਕੋਈ ਨਾ, ਤੂੰ ਫਿਕਰ ਨਾ ਕਰ।
ਹਾਂ
ਤੁਸੀਂ ਵੀ ਖੀਰ ਤਾਂ ਖਾ ਲੈਂਦੇ ਹੋ ਜੀ, ਹਨਾ?
ਹਾਂ, ਖਾ ਲੂੰਗੀ।
ਮੰਮੀ, ਤੁਹਾਡੇ ਵਾਸਤੇ ਬਰਫੀ ਮੰਗਾਉਣੀ ਪਊਗੀ ਹਨਾ?
ਤੈਨੂੰ ਪਤਾ ਨਾ ਮੈਂ ਬਰਫੀ ਖਾਂਦੀ ਨਹੀਂ ਹੈਗੀ।
ਨਹੀਂ ਨਹੀਂ, ਉਹ ਗਾਜਰ ਪਾਕ ਪਸੰਦ ਹੈਗਾ, ਦੱਸ ਰਹੀ ਸੀ ਤੇਰੀ ਮੰਮੀ, ਦੱਸਿਆ ਸੀ ਮੈਨੂੰ, ਕਿਹਾ ਕਿਸੇ ਵਿਆਹ 'ਚ ਗਏ ਤੇ ਕਹਿੰਦੀ ਮੈਂ-
ਅੱਛਾ, ਤੁਹਾਨੂੰ ਪਤਾ ਹੈ। ਅੱਛਾ ਅੱਛਾ।
ਜਾਂ ਕੰਮ ਕਰ ਲਓ ਤੁਸੀਂ ਆਪਦਾ ਕੋਈ। ਹਾਂ, ਕੋਈ ਨਹੀਂ, ਖਾ ਲਾਂਗੇ ਜਿਹੜਾ ਕੁਝ ਬਣੂਗਾ।
ਹਾਂ ਹਾਂ ਕੋਈ ਨਾ, ਮੈਂ ਦੁੱਧ ਉਹਨੂੰ ਕਹਿ ਦਿੰਨੀ ਆ ਬੁਲਬੁਲ ਨੂੰ ਵੀ ਦੁੱਧ ਨਾ ਬਾਹਲਾ ਖਰਾਬ ਜਾ ਕਰੀ ਚਾਹਾਂ ਜੀਆਂ 'ਚ।
ਹਾਂ, ਜਾਂ ਕਹਿ ਕਹਿ ਦੇ ਉਹਨੂੰ।
ਹਾਂ, ਦੁੱਧ ਕੱਲ ਨੂੰ ਦੁੱਧ ਨੂੰ ਨਾ ਪਾਵਾਂਗੇ ਪਰ ਰੱਖ ਲਾਂਗੇ ਸਾਰਾ ਦੁੱਧ ਹੈ।
ਹਾਂ ਹਾਂ,
ਕੱਲ ਨੂੰ ਵਾਹਵਾ ਜਾਣੇ ਆਉਣਗੇ ਨਾ,
ਅੱਛਾ ਖਾਸੇ ਜਾਣੇ ਆਉਣਗੇ,
ਤੇ ਹੋਰ ਬਾਹਲੇ ਜਾਣੇ ਆਉਣਗੇ, ਤਾਂ ਕਰਕੇ ਕਹਿਣੀ ਆ ਵੀ ਵਾਹਵਾ ਸਾ ਦੁੱਧ ਰੱਖਣਾ ਪਊਗਾ ਖੀਰ ਵਾਸਤੇ।
ਫੇਰ ਤਾਂ ਹੋਰ ਵੀ ਖੁਸ਼ੀ ਦੀ ਗੱਲ ਹੈ, ਸਾਰੀ ਪਰਿਵਾਰ ਆਊਗਾ ਹਨਾ, ਸਾਰੇ ਭੈਣ ਭਾਈ ਮਿਲ ਜਾਣਗੇ।
ਹੋਰ ਹਾਂ, ਤੇ ਹੋਰ ਕੀ ਪਤਾ ਕੌਣ ਕਿੱਥੋਂ ਕਿੱਥੋਂ ਆਊਗਾ।
ਹਾਂ ਹਾਂ ਉਹ ਤਾਂ ਹੈਗਾ।
ਕੁੜੇ ਕਿਉਂ ਜੱਕੜ ਮਾਰੀ ਜਾਂਦੀ ਹੋ? ਮੈਂ ਕਹੀ ਜਾਂਦੀ ਆਪਦੇ ਕੰਮ ਕਰ ਲਓ।
ਉਹ
ਲੈ ਤੁਸੀਂ ਤਾਂ ਖੁਸ਼ੀ 'ਚ ਉੱਠ ਕੇ ਝੂਮੋ ਜੀ, ਪਤਾ ਕਿ ਤੁਹਾਡੇ
ਹਾਂ
ਮੰਮੀ, ਮੈਂ ਤਾਂ ਨਾ ਤਾਂ ਖੁਸ਼ ਹੁੰਨੀ ਆ।
ਰਿਸ਼ਤੇਦਾਰ ਆਉਣਗੇ।
ਮੇਰੀ ਗੱਲ ਸੁਣੋ, ਕੱਲ ਨੂੰ ਡੈਡੀ ਆਊਗਾ ਹਨਾ, ਤੇ ਨਾਲ ਨਾ ਕੁਛ ਲਿਆਉਣ ਨੂੰ ਵੀ ਕਹਿੰਦੇ ਸੀਗੇ ਵੀ ਪਤਾ ਨੀ ਕੀ ਲੈ ਕੇ ਆਉਣਗੇ, ਉਹ ਤਾਂ ਮੈਨੂੰ ਦੱਸਿਆ ਨੀ ਹਨਾ, ਵੀ ਕਹਿੰਦੇ ਤੁਹਾਡੀ ਮੰਮੀ ਵਾਸਤੇ ਸਪੈਸ਼ਲ ਕੋਈ ਗਿਫਟ ਆ, ਤਾਂ ਤੁਹਾਡੇ ਵਾਸਤੇ ਗਿਫਟ ਲੈ ਕੇ ਆਉਣਗੇ
ਹਾਂ,
ਦੇਖ ਲੈ,
ਉਹ।
ਮੈਨੂੰ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਮੇਰੇ ਘਰੇ ਤਾਂ ਸੁੱਖ ਨਾਲ ਰੰਗ ਲੱਗਿਆ, ਰੱਬ ਦਾ ਦਿੱਤਾ ਸਾਰਾ ਕੁਛ।
ਕਾਨੂੰਨ ਨਹੀਂ ਚਾਹੀਦਾ ਜੀ।
ਤੇਰੇ ਡੈਡੀ ਨੂੰ ਕਹਿ ਕਹਿ ਰਹਿਣ ਦੇ, ਤੂੰ ਹਲੇ ਰਹਿ।
ਮੇਰੀ ਗੱਲ ਸੁਣੋ, ਜਦੋਂ ਤੁਹਾਡਾ ਕੁੜਮ ਤੁਹਾਡੇ ਵਾਸਤੇ ਸਪੈਸ਼ਲ ਪਿਆਰ ਨਾਲ ਕੋਈ ਗਿਫਟ ਲਿਆ ਰਿਹਾ ਤਾਂ ਗਿਫਟ ਸਵੀਕਾਰ ਤੁਹਾਨੂੰ ਕਰਨੀ ਪਊਗਾ ਕਿ ਨਹੀਂ?
ਹਾਂ
ਹੁਣ ਮੈਨੂੰ ਤੂੰ ਦੇਵੇਂਗੀ ਮੱਤਾਂ?
ਨਹੀਂ ਉਹ ਤਾਂ ਵੈਸੇ ਦੱਸਿਆ ਜੀ, ਆਪਣੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਚਲੋ ਅਗਲਾ ਆਪ ਆਪਦੇ ਪਿਆਰ ਨਾਲ ਕੋਈ ਚੀਜ਼ ਦਿੰਦਾ, ਉਹ ਤਾਂ ਆਪਾਂ ਨੂੰ ਫਿਰ ਰੱਖਣੀ ਪੈਂਦੀ ਹੈ, ਰਿਸ਼ਤੇਦਾਰ ਦਾ ਮਾਨ ਤਾਂ ਰੱਖਣੀ ਪੈਂਦਾ।
ਮੰਮੀ, ਮੈਨੂੰ ਐ ਵੀ ਲੱਗ ਰਿਹਾ ਨਾ ਜਿਵੇਂ ਬੀਪੀ ਲੋ ਹੋਇਆ ਪਿਆ ਹੁੰਦਾ ਹਨਾ, ਬੁਖਾਰ ਵੀ ਜਿਹਾ ਹੋਇਆ ਲੱਗਦਾ ਹੈ।
ਕੁਛ ਨਹੀਂ, ਮੈਂ ਠੀਕ ਆ, ਮੈਨੂੰ ਕੱਲੀ ਨੂੰ ਬੈਠ ਜਾਣ ਦਿਓ। ਮੈਂ ਰੱਬ ਦਾ ਨਾਮ ਲੈਂਦੀ ਸੀ ਦੋ ਮਿੰਟ। ਜਾ ਬਾਗ ਜੋ, ਕੰਮ ਕਰ ਲਓ ਆਪਦੇ।
ਮੰਮੀ, ਅੱਜ ਕੱਲ ਵਾਹਿਗੁਰੂ ਬਾਲਾ ਯਾਦ ਆਈ ਜਾਂਦਾ।
ਚੱਲ ਕੋਈ ਨਾ, ਉਮਰ ਹੈ ਵਾਹਿਗੁਰੂ ਵਾਹਿਗੁਰੂ ਕਰਨ ਦੀ।
ਹਾਂ, ਗੁਰਦੁਆਰੇ ਵੀ ਜਾਇਆ ਕਰ ਮੰਮੀ।
ਜਾਇਆ ਹੁੰਨੀ ਆ ਮੈਂ, ਜਾ ਬਾਗ ਜੋ। ਸੁਣਿਆ ਨੀ ਤੁਹਾਨੂੰ?
ਹਾਂ ਜੀ
ਚਲ ਅੱਜ ਉਹਦੀ ਖੀਰ ਬਣਾ ਕੇ ਕੱਲ ਨੂੰ ਮੇਰੇ ਡੈਡੀ ਨੇ ਆਉਣਾ। ਆ ਜਾ।
ਹਾਂ ਹਾਂ ਚੱਲ ਬਣਾਉਣੇ।
ਹੁਣ ਇਹਦੇ ਡੈਡੀ ਨੇ। ਕੋਈ ਨਹੀਂ, ਖੀਰ ਤਾਂ ਕੱਲ ਨੂੰ ਮੈਂ ਹੀ ਬਣਾਉ। ਖੀਰ ਦੇ ਵਿੱਚ ਪਾਉਂਗੀ ਜ਼ਹਿਰ ਤੇ ਉਹ ਖਾਊਗਾ ਤੇਰਾ ਡੈਡੀ, ਫਿਰ ਮੇਰੇ ਸਾਰੇ ਫਿਕਰ ਮੁੱਕ ਜਾਣਗੇ। ਬਸ ਮੈਂ ਤਾਂ ਆਪ ਕਹਿਣੀ ਆ, ਤੇਰਾ ਪਿਓ ਮੇਰੇ ਹੱਥਾਂ ਦੀ ਬਣੀ ਖੀਰ ਖਾਵੇ। ਖਾਸੀ ਸਾਰੀ ਜ਼ਹਿਰ ਪਾਉਣੀ ਪਊ ਮੈਨੂੰ। ਮਾੜੀ ਮੋਟੀ ਜ਼ਹਿਰ ਤਾਂ ਉਹਦੇ ਤੇ ਅਸਰ ਵੀ ਨਹੀਂ ਕਰਨੀ। ਹੇ ਰੱਬਾ, ਤੂੰ ਹੀ ਬਚਾ ਲਾ।
ਕਿਉਂ ਆਇਆ ਨੀ ਯਾਰ?
ਬਹੁਤ ਨਜ਼ਾਰਾ ਆਇਆ,
ਮੈਨੂੰ ਲੱਗਦਾ ਪਹਿਲਾਂ ਤਾਂ ਪਸੀਨੇ ਆਈ ਜਾਂਦੇ ਸੀ, ਹੁਣ ਤਾਂ ਜਮਾਂ ਬੀਪੀ ਲੋ ਹੋ ਗਿਆ, ਮੈਨੂੰ ਲੱਗਦਾ ਕੋਈ ਚੱਕਰ ਖਾ ਕੇ ਡਿੱਗ ਪਏ।
ਕੋਈ ਪਤਾ ਨਹੀਂ ਲੱਗਦਾ।
Excuse me, ਕੋਈ ਕੰਮ ਕਾਰ ਵੀ ਕਰ ਲਿਆ ਕਰੋ, ਸਾਰਾ ਦਿਨ ਦੰਦ ਕੱਢਣਾ ਹੀ ਹੋ।
ਜੀ। ਤੇ ਹੋਰ ਲੈ ਕੰਮ ਨੂੰ ਤੂੰ ਹੈਗੀ ਤਾਂ ਹੈ, ਹੁਣ ਅਸੀਂ ਆਪਣੀ ਜ਼ਿੰਦਗੀ ਦੇ ਨਜ਼ਾਰੇ ਵੀ ਨਹੀਂ ਲੈਣੇ, ਹੱਸ ਵੀ ਨਹੀਂ ਸਕਦੀਆਂ।
ਮੈਨੂੰ ਵੀ ਦੱਸ ਦੋ, ਮੈਂ ਵੀ ਦੋ ਘੜੀ ਹੱਸ ਲੈਨੀ ਆ।
ਉਹ ਤੈਨੂੰ ਅਸੀਂ ਬਾਅਦ ਚ ਦੱਸਾਂਗਾ ਨਾ। ਮੈਨੂੰ ਐ ਦੱਸ ਵੀ ਇੰਨੀ ਸ਼ਕੀਨੀ ਕਾਹਦੇ ਵਾਸਤੇ ਲਾਈ ਆ? ਨੀ ਕੰਮ ਵਾਲੀਆਂ ਦੇ ਨਾ ਇਹੋ ਜਿਹੇ ਸੂਟ ਜੱਚਦੇ ਨਹੀਂ ਹੁੰਦੇ।
ਤੇਰੇ ਤੋਂ ਮਤਲਬ ਆ ਜਿਹੜੀ ਤੇਰੀ ਕੰਮ ਵਾਲੀ ਆ, ਉਹਨੂੰ ਤਾਂ ਦੇਖ ਲੈ ਕਿਵੇਂ ਟੋਰਚ ਕਿੰਨੀ ਕੱਢੀ ਆ।
ਲੈ ਦੀਨ ਟਾਰਚ ਕਿੰਨੀ ਕੱਢਣੀ ਆ ਹੁਣ, ਦੀਦ ਤੇ ਤੇਰੇ ਤੇ ਰੋਹ ਮਾਰ ਲਈ ਰੱਖੀ ਹੋਈ ਆ, ਕੰਮ ਵਾਲੀ ਤਾਂ ਅਸਲ ਤੂੰ ਆ।
ਐਨੀਵੇਜ਼, ਮੈਂ ਨਾ ਤੁਹਾਡੇ ਨਾਲ ਬਕਵਾਸ ਨਹੀਂ ਕਰਨਾ ਚਾਹੁੰਦੀ।
ਹਾਂ,
ਜੇ ਟੋਰਚ ਕਿੰਨੇ ਦੀ ਗੱਲ ਕਰਦੀ ਆ ਤਾਂ ਅੱਜ ਕੁਝ ਸਪੈਸ਼ਲ ਹੈ।
ਸਪੈਸ਼ਲ?
ਅੱਜ ਸਪੈਸ਼ਲ।
ਮੈਨੂੰ ਤਾਂ ਐ ਲੱਗਦਾ ਹੈ, ਇਹਦਾ ਜਿਹੜਾ ਅੱਜ ਸਪੈਸ਼ਲ ਹੈ, ਕਿਤੇ ਉਹ ਕੱਲ ਸਪੈਸ਼ਲ ਨਾ ਬਣ ਜਾਏ।
ਹਾਂ ਸਹੀ ਗੱਲ ਆ। ਮੇਰੀ ਗੱਲ ਸੁਣ, ਕੱਲ ਨੂੰ ਨਾ ਮੇਰੇ ਬਾਪੂ ਜੀ ਨੇ ਆਉਣਾ, ਠੀਕ ਹੈ? ਤੇ ਉਹਨਾਂ ਵਾਸਤੇ ਖੀਰ, ਅਹ ਗਾਜਰ ਪਾਕ, ਓਕੇ, ਤੇ ਆਪਾਂ ਮਟਰ ਪਨੀਰ ਬਣਾਵਾਂਗੇ, ਬਹੁਤ ਚੀਜ਼ਾਂ ਬਣਾਉਣੀਆਂ ਨੇ, ਸਾਰਿਆਂ ਦੀ ਤਿਆਰੀ ਤੂੰ ਕਰਨੀ ਆ।
ਉਹ
ਪਤਾ ਕੀ ਗੱਲ ਆ, ਐ ਨਹੀਂ ਪਤਾ ਕੱਲ ਨੂੰ ਬਾਪੂ ਜੀ ਕਿਸੇ ਇੱਕ ਦੇ ਰਾਜ ਖੋਲਦੇ ਖੋਲਦੇ ਵਿੱਚ ਹੀ ਤੈਨੂੰ ਵੀ, ਹਨਾ।
ਹਾਂ ਹਾਂ, ਨਾਲ ਇੱਕ ਗੱਲ
ਕੀ ਗੱਲ, ਤੇਰਾ ਡੈਡੀ ਅਫਸਰ ਲੱਗਿਆ ਵੀ ਉਹਦੇ ਵਾਸਤੇ ਖੀਰ ਆਲ ਅ, ਮਟਰ ਪਨੀਰ ਹੈ?
ਹਾਂ, ਅਫਸਰ ਹੀ ਲੱਗੇ ਹੋਏ ਨੇ, ਕੱਲ ਪਤਾ ਲੱਗ ਜੂਗਾ ਜਦੋਂ ਸਾਰੇ ਉਹਦੇ ਪੈਰਾਂ 'ਚ ਡਿੱਗੇ ਆ ਕੇ।
ਉਹ ਅਫਸਰ ਲੱਗਿਆ। ਉਹ ਸਾਰੇ ਦੀ ਸੂਹਾ ਲੈਣ ਨੂੰ ਹੀ ਹੈ ਤੇਰਾ ਡੈਡੀ, ਹੋਰ ਉਹਨੂੰ ਕੰਮ ਕੀ ਹੈ?
ਬਕਵਾਸ ਨਾ ਕਰ, ਠੀਕ ਹੈ ਨਾ?
ਹਾਂ,
ਮੇਰੇ ਘਰ ਦੇ ਤੱਕ ਜਾਣ ਦੀ ਤਾਂ ਲੋੜ ਹੈ ਹੀ ਨਹੀਂ ਤੈਨੂੰ।
ਓਹੋ,
ਤੇ ਮੈਨੂੰ ਆ ਡਰਾਵੇ ਜੇ ਵੀ ਨਾ ਦੇ, ਆ ਤੇਰੇ ਡਰਾਵੇ ਤੋਂ ਮੈਂ ਡਰਦੀ ਨਹੀਂ ਹੈਗੀ।
ਨਹੀਂ ਕੋਈ ਤੂੰ ਨਾ ਡਰ, ਤੈਨੂੰ ਕਿਹਾ ਵੀ ਨਹੀਂ ਕਿਸੇ ਨੇ ਡਰਨ ਨੂੰ। ਤੂੰ ਅੱਜ ਨਾ ਬੇਚਿੰਤ ਹੋ ਕੇ ਸੌਂ, ਤੂੰ ਕੱਲ ਨੂੰ ਤੇਰੀ ਨੀਂਦ ਉੱਡਣ ਵਾਲੀ ਹੈ।
ਆਹੋ, ਉੱਡਣ ਵਾਲੀ ਆ, ਉਹ ਤਾਂ ਦਿਖੀ ਜਾਂਦਾ ਮੈਨੂੰ।
ਦਿਖੀ ਜਾਂਦਾ, ਇਹਨੂੰ ਪਤਾ ਹੈ ਵੀ ਕੱਲ ਨੂੰ ਮੇਰੀ ਨੀਂਦ ਉੱਡਣ ਵਾਲੀ ਹੈ।
ਹਾਂ
ਕਹਿੰਦੀ ਮੈਨੂੰ ਦਿਖੀ ਜਾਂਦਾ ਹੈ।
ਹਾਂ, ਉਹ ਦੀਦੀ ਤਾਂ ਹੀ ਤੈਨੂੰ ਟਾਰਚ ਕਿੰਨੀ ਲਾਈ ਆ, ਇਹਨੂੰ ਪਤਾ ਵੀ ਅੱਜ ਦਾ ਦਿਨ ਹੀ ਆ ਮੇਰੇ ਕੋਲ, ਇਹ ਤੋਂ ਬਾਅਦ ਤਾਂ ਇਹੋ ਜਿਹੇ ਕੱਪੜੇ ਮਿਲਨੇ ਵੀ ਨਹੀਂ ਹੈਗੇ ਵਿਚਾਰੀ ਨੂੰ।
ਮੇਰੇ ਨਾਲ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ।
ਬਕਵਾਸ ਸ਼ੁਰੂ ਕਿਹਨੇ ਕੀਤੀ ਸੀ?
ਤੂੰ ਤੂੰ
ਕਿਹਨੇ ਰੋਕਿਆ ਸੀ? ਤੂੰ। ਅਸੀਂ ਤਾਂ ਨੀ ਤੈਨੂੰ ਰੋਕਿਆ।
ਫਿਰ ਦੰਦ ਕੱਢਦੀ ਹੋ ਤੁਸੀਂ, ਮੈਨੂੰ ਵੀ ਗੱਲ ਦੱਸ ਦਿਓ, ਗੱਲ ਕੀ ਹੈ?
ਓਹੋ, ਹਾਂ
ਕਿਉਂ ਦੱਸੀਏ, ਸਾਡੀ ਸੌ ਗੱਲ ਹੈ। ਹੁਣ ਕੰਮਕਾਰ ਵਾਲਿਆਂ ਨੂੰ ਥੋੜੀ ਗੱਲਾਂ ਦੱਸੀਆਂ ਜਾਂਦੀਆਂ ਨੇ, ਘਰ ਦੀ ਕਬੀਲਦਾਰੀ ਦੀ ਵੀ ਸੌ
ਸਹੀ ਗੱਲ ਆ।
ਤੂੰ ਆਪਦਾ ਮੂੰਹ ਸਾਂਭ ਕੇ ਗੱਲ ਕਰਿਆ ਕਰ, ਠੀਕ ਹੈ?
ਗੱਲਾਂ ਹੁੰਦੀਆਂ ਨੇ।
ਮੇਰੇ ਨਾਲ ਬਾਹਲੀ ਬਕਵਾਸ ਜੀ ਨਾ ਕਰਿਆ ਕਰ।
ਆ ਤੇਰਾ ਮੂੰਹ ਦੇਖਿਆ, ਆਪਦਾ ਮੂੰਹ ਵੀ ਸਾਂਭ ਕੇ ਰੱਖਿਆ ਕਰ ਚੰਗਾ।
ਮੇਰੀ ਗੱਲ ਸੁਣ, ਪਤਾ ਨਹੀਂ ਨਾ।
ਨਾਲੇ ਇੰਨਾ ਮੇਰੀ ਗੱਲ ਸੁਣ, ਲੜਨ ਦੀ ਤਾਂ ਲੋੜ ਹੀ ਨਹੀਂ ਹੈਗੀ। ਜਿਹੜਾ ਤੈਨੂੰ ਕੰਮ ਕਹਿ ਤੂੰ ਕੰਮ ਕਰ। ਤੜਕੇ ਖੀਰ ਬਣਾਉਣੀ, ਉੱਠਣ ਸਾਰ ਐਨ ਦੁੱਧ ਕਾੜ ਕਾੜ ਕੇ।
ਮੈਥੋਂ ਨਹੀਂ ਬਣਦੀ, ਕਰ ਲਓ ਜੋ ਹੁੰਦਾ, ਠੀਕ ਹੈ?
ਚੱਲ ਦੀਦੀ ਕੋਈ ਗੱਲ, ਓਹੋ
ਉਹ ਤਾਂ ਟਾਈਮ ਹੀ ਦੱਸੂ ਵੀ ਤੂੰ ਬਣਾਉਣੀ ਹੈ ਜਾਂ ਨਹੀਂ ਬਣਾਉਂਦੀ।
ਆਹੋ,
ਦੀਦੀ ਰਹਿਣ ਦਿੰਦੇ ਆ ਆਪਾਂ, ਇਹ ਤੋਂ ਖੀਰ ਨਹੀਂ ਬਣਾਉਂਦੇ, ਇਹਦਾ ਤਾਂ ਹੀ ਨਹੀਂ ਪਤਾ ਖੀਰ 'ਚ ਕੁਛ ਪਾ ਦੇ। ਨਾ ਨਾ ਨਾ, ਖਾਣ ਪੀਣ ਦਾ ਸਮਾਨ ਨਹੀਂ ਇਹ ਤੋਂ ਬਣਾਉਣਾ।
ਕੋਈ ਨਾ, ਫਿਰ ਪਹਿਲਾਂ ਖਵਾਵਾਂਗੇ ਇਸੇ ਨੂੰ।
ਚੱਲ ਵਧੀਆ ਗੱਲ ਹੈ, ਵਧੀਆ ਗੱਲ ਹੈ।
ਹਾਂ
ਡਰਦੇ ਤਾਂ ਹੈਗੇ ਤੁਸੀਂ ਮੇਰੇ ਤੋਂ।
ਹਾਂ,
ਹੂੰ,
ਆਪਦੇ ਕੰਮ ਆਪ ਨਿਬੇੜੋ, ਠੀਕ ਹੈ? ਮੈਂ ਤੁਹਾਡਾ ਠੇਕਾ ਨਹੀਂ ਲਿਆ ਹੈਗਾ ਸਾਰੇ ਟੱਬਰ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਅਸੀਂ ਮੰਮੀ ਨਾਲ ਗੱਲ ਕਰਦੇ ਆ ਹਨਾ, ਫਿਰ ਪਤਾ ਲੱਗ ਜੂ ਠੇਕਾ ਕਿਹਨੇ ਲਿਆ ਕਿਹਨੇ ਨਹੀਂ ਲਿਆ।
ਜਾ ਕਰ ਲੈ ਗੱਲ, ਮੈਂ ਵੀ ਡਰਦੀ ਨਹੀਂ ਹੈਗੀ ਕਿਸੇ ਤੋਂ।
ਓਕੇ
ਡਰਦੀ ਨੀ? ਮਾੜੀ ਮਾੜੀ ਜਿਹੀ ਬਾਜ।
ਮੰਮੀ ਜੀ,
ਬਸ
ਮੰਮੀ ਜੀ
ਕਰ ਲਓ ਜੋ ਹੁੰਦਾ।
ਭੱਜ ਗਈ। ਨਾਲੇ ਕਹਿੰਦੀ ਡਰਦੀ ਨਹੀਂ, ਨਾਲੇ ਕਹਿੰਦੀ ਡਰਦੀ ਨਹੀਂ ਤੇ ਨਾਲ ਰਿਸਕ ਗਈ।
ਕਮਾਲ ਦੀ ਗੱਲ ਹੈ। ਮੂੰਹ ਤਾਂ ਦੇਖ ਤੇਰੀ ਸੱਸ ਦਾ ਘੱਟ ਉੱਡਿਆ ਮੂੰਹ, ਇਹਦਾ ਜ਼ਿਆਦਾ ਉੱਡ ਗਿਆ ਵੀ ਕੱਲ ਨੂੰ ਕੀ ਹੋਣ ਵਾਲਾ ਹੈ।
ਬਸ ਸੋਚਣ ਵਾਲੀ ਗੱਲ ਹੈ, ਇਹ ਅੱਜ ਇੰਨੀ ਤਿਆਰ ਜੀ ਕੀ ਹੋਈ ਫਿਰਦੀ ਆ?
ਚੱਲ
ਕੋਈ ਗੱਲ ਤਾਂ ਹੈਗੀ ਆ। ਅੱਜ ਕਿਸੇ ਹੋਰ ਨਾਲ ਤਾਂ ਨਿਕਲਣਾ ਕਿਤੇ ਇਹਨੇ।
ਨਹੀਂ ਕੋਈ ਹੋਰ ਫਸ ਗਿਆ ਹੋਣਾ ਮੁਰਗਾ, ਤੈਨੂੰ ਪਤੀ ਇਹਨਾਂ ਦੇ ਕੰਮਾਂ ਦਾ। ਚੱਲ ਆ ਜਾ ਆਪਾਂ ਕੰਮ ਕਰੀਏ।
ਆ ਜਾ ਕੇ ਕੰਮ ਕਰਦੇ ਆ।
ਕੁੜੇ ਚੱਕ ਲਿਆ ਫਿਰ ਦਵਾਈ। ਆ ਦੇਖ ਲੈ ਹਰਪ੍ਰੀਤ, ਇੰਨੀ ਜਿੱਲੀ ਹੈ ਨਾ ਜਿੰਨੀ ਵੀ ਕਹਦੇ, ਕੰਮ ਤਾਂ ਨਮੇੜਾ ਪਾਉਂਦੀ ਹੋਣੀ ਸਾਰਾ ਦਿਨ ਜਿੱਲ ਜਿੱਲ।
ਆ ਜੂਗੀ ਭੂਆ।
ਮੈਂ ਬੁੜੀ ਹੋ ਰਹੀ ਹਾਂ ਤਾਂ ਵੀ ਮੈਂ ਕੰਮ ਨਿਬੇੜ ਕੇ ਬਹਿ ਜਾਂਦੀ ਸੀ ਦੋ ਘੰਟੇ।
ਓਹੋ ਭੂਆ, ਹਜੇ ਉਹ ਨਵੀਂ ਨਵੀਂ ਆ, ਹੌਲੀ ਹੌਲੀ ਸਮਝ ਆਊਗਾ ਉਹਨੂੰ ਕੰਮ ਦਾ। ਕੋਈ ਨਾ ਆ ਜੂਗੀ ਵਿਚਾਰੀ, ਕਿਉਂ ਪਿੱਛੇ ਪਏ ਰਹਿੰਦੇ ਉਹਦੇ?
ਵਿਚਾਰੀ ਵਿਚਾਰੀ ਹਰਪ੍ਰੀਤ, ਤੈਨੂੰ ਤਾਂ ਕਿਸੇ 'ਚ ਕੋਈ ਬੁਰਾਈ ਨਜ਼ਰ ਆਉਂਦੀ ਓ ਨਹੀਂ ਹੈਗੀ। ਪੁੱਤ ਮਾੜਾ ਮੋਟਾ ਤੀਜੀ ਅੱਖ ਵੀ ਖੋਲ ਲਿਆ ਕਰ।
ਉਹ ਭੂਆ, ਉਹ ਵੀ ਆਪਣੇ ਵਰਗੀ ਆ, ਤੁਸੀਂ ਉਹੀ ਨਾ ਕਰੀ ਜਾਇਆ ਕਰੋ ਸਾਰਾ ਦਿਨ ਉਹਨੂੰ।
ਆ ਲਓ ਦੀਦੀ, ਤੁਸੀਂ ਨਾ ਆ ਗੋਲੀਆਂ ਲੈ ਲਓ।
ਲੈ
ਮੈਨੂੰ ਦਿਖਾ ਦਵਾਈ ਪਹਿਲਾਂ, ਨਿਸ਼ਾਨੀਆਂ ਲਾਈਆਂ ਹੋਈਆਂ ਨੇ ਮੇਰੀਆਂ ਦਵਾਈ ਤੇ ਸਾਰੀਆਂ।
ਆ ਮੈਂ ਦੱਸਤਾ ਸੀਗਾ, ਉਹੀ
ਹਾਂ,
ਆ ਲੈ,
ਦਵਾਈ ਲਿਆਈ ਆ।
ਪਾਣੀ ਲੈ ਮੈਨੂੰ ਫੜਾ ਤੂੰ ਮੈਨੂੰ।
ਮੈਂ ਦੇ ਦੇਣੀ।
ਨੀ ਮੈਂ ਮਰ ਜਾ, ਆ ਠੰਡਾ ਪਾਣੀ ਦੇਵੇਂਗੀ ਇਹਨੂੰ?
ਅ, ਦੀਦੀ ਆਪ ਹੀ ਕਹਿ ਦਿੰਦੇ, ਕਹਿੰਦੇ ਗਰਮ ਨਾ ਪਾਣੀ ਕਰਿਆ ਕਰ, ਮੇਰਾ ਦਿਲ ਨਹੀਂ ਕਰਦਾ, ਕਹਿੰਦੇ ਪੀਤਾ ਨਹੀਂ ਜਾਂਦਾਗਾ।
ਗਰਮ ਪਾਣੀ ਨਹੀਂ ਹੁੰਦਾ, ਮਾੜਾ ਮੋਟਾ ਤਾਜ਼ੇ ਵਰਗਾ ਤਾਂ ਹੋਵੇ, ਠਰ ਭੰਨੇ ਵਾਲਾ ਬਿਮਾਰ ਕਰਨੀ ਹੈ ਇਹ।
ਉਹ ਭੂਆ, ਮੇਰੇ ਤੋਂ ਦਵਾਈ ਨਹੀਂ ਲਈ ਜਾਂਦੀ ਫਿਰ।
ਨਹੀਂ ਹਰਪ੍ਰੀਤ, ਇੰਨਾ ਵੀ ਠੰਡਾ ਨਹੀਂ ਹੋਣਾ ਚਾਹੀਦਾ, ਇਹ ਤਾਂ ਫਰਿੱਜ ਵਾਲਾ ਪਾਣੀ ਹੈਗਾ। ਤੇ ਮੰਨ ਕੇ ਚੱਲ ਵੀ ਚੱਲ ਤੇਥੋਂ ਨਹੀਂ ਪੀਤਾ ਜਾਂ ਦਿੱਤਾ ਪਾਣੀ, ਠਰ ਭੰਨਿਆ ਜਾਂ ਤਾਂ ਹੋਵੇ, ਤਾਜ਼ਾ ਪਾਣੀ ਤਾਂ ਹੋਵੇ।
ਚੱਲ ਕੋਈ ਨਾ ਭੂਆ, ਕਈ ਵਾਰ ਨਹੀਂ ਧਿਆਨ 'ਚ ਰਹਿੰਦਾ। ਉਹ ਤਾਂ ਮੈਂ ਹੀ ਕਹੀ ਜਾਂਦੀ ਸੀ ਵੀ ਜਲਦੀ ਮੇਰੀ ਦਵਾਈ ਲਿਆ ਦੇ।
ਹਾਂ ਬਸ ਤੇ ਇਹਦਾ ਪੁੱਤ ਇਹੀ ਕਹਿਣਾ ਹੈਗਾ। ਚੱਲ ਕੋਈ ਨਾ ਭੂਆ, ਇਹਦੀ ਤਾਂ ਤੇ ਗਲਤੀ ਕੱਢਣੀ ਹੋਣੀ ਹੈਗੀ। ਤੈਨੂੰ ਪਤਾ ਨਹੀਂ ਹੈਗਾ ਇਹਨੂੰ ਕੀ ਹਿਸਾਬ ਹੈਗਾ, ਕੀ ਇਹਨੂੰ ਚੱਜ ਹੈਗਾ ਤੈਨੂੰ ਦਵਾਈਆਂ ਬੂਟੀਆਂ ਦੇਣ ਦਾ। ਵੀਹ ਵਾਰੀ ਆਖਿਆ ਭਾਈ ਰਹਿਣ ਦਿਆ ਕਰੋ, ਰਹਿਣ ਦਿਆ ਕਰੋ, ਮੈਂ ਤਾਂ ਆਪ ਹੀ ਕਰ ਲੂੰ ਸਾਰਾ ਕੁਛ, ਆਪ ਹੀ ਸੰਭਾਲ ਲੂੰ। ਤੁਹਾਡੇ ਕਾਹਨੂੰ ਮਾੜੇ ਮੋਟੀ ਕੰਨ ਤੇ ਜੂੰ ਨਹੀਂ ਸਰਕਦੀ ਤੁਹਾਡੇ।
ਦੀਦੀ, ਮੈਂ ਹੋਰ ਲੈ ਕੇ ਆਵਾਂ ਪਾਣੀ?
ਕੋਈ ਗੱਲ ਨਹੀਂ, ਮੈਂ ਲੈ ਆਉਂਗੀ।
ਨਿੱਘਾ ਪਾਣੀ ਲਿਆ ਕੇ ਦੇ ਜਾ।
ਭੂਆ, ਹੁਣ ਮੈਂ ਹੀ ਲੈ ਆਉਂਗੀ, ਰਹਿਣ ਦੇ।
ਕੋਈ ਨਾ ਮੈਂ ਲਿਆ ਦੂੰਗੀ, ਤੂੰ ਬਹਿ ਜਾ ਟਿਕ ਕੇ। ਨਾਲੇ ਨਾ ਕਿਸੇ ਨੂੰ ਦੂਜੇ ਨੂੰ ਕੋਈ ਗੌਰ ਨਹੀਂ ਹੁੰਦੀ, ਆਪਦੀ ਗੌਰ ਆਪ ਰੱਖਿਆ ਕਰ। ਨਾਲੇ ਇਹਦੇ ਆਪਾਂ ਕੀ ਲੱਗਦੇ, ਆਪਣੀ ਇਹ ਕੀ ਲੱਗਦੀ ਹੈਗੀ।
ਭੂਆ, ਗੌਰ ਹੁਣ ਰੱਖਦੀ ਤਾਂ ਹੈਗੀ ਆ ਮੈਂ।
ਚਾਹੋਂ ਦੀ ਮੈਂ ਮੰਨ ਲਿਆ ਚੱਲ ਕੰਮ ਕਰਦੀ ਐ, ਨਵੀਂ ਐ, ਤੂੰ ਕਹਿੰਦੀ ਐ, ਤੇਰੀਆਂ ਗੱਲਾਂ ਸਾਰੀਆਂ ਮੈਂ ਸਿਰ ਮੱਥੇ ਕਰ ਲੈਂਦੀ ਆ, ਪਰ ਫੇਰ ਵੀ ਇਹਨੂੰ ਤੇਰੇ ਤੇ ਕੀ ਗਾਉਂ ਐ, ਇਹ ਤਾਂ ਉਹਦਾ ਕੰਮ ਕਰੂਗੀ, ਪੈਸੇ ਲਊਗੀ।
ਹੂੰ
ਜਿਹੜਾ ਕੁਝ ਆਪਾਂ ਸੋਚਦੇ ਆ ਉਹ ਤਾਂ ਨਹੀਂ ਇਹ ਸੋਚਦੀ।
ਉਹ ਤਾਂ ਭੂਆ ਮੈਂ ਤੁਹਾਡੀ ਗੱਲ ਸਮਝਦੀ ਆ, ਕੋਈ ਨਾ ਮੈਂ ਗੌਰ ਰੱਖੂੰਗੀ ਅੱਗੇ ਤੋਂ। ਐਵੇਂ ਤੂੰ ਬਾਹਲਾ ਸ਼ੱਕ ਜਾ ਕਰਿਆ ਕਰ ਹਿੱਕ ਤੇ।
ਸ਼ੱਕ ਕਿਉਂ ਨਾ ਕਰਾਂ ਹਰਪ੍ਰੀਤ ਪੁੱਤ, ਮੈਨੂੰ ਪਤਾ ਹੈਗਾ ਕਿ ਮੈਂ ਮੈਂ ਮਰ ਮਰ ਕੇ ਆਹ ਦਿਨ ਲਏ ਨੇ ਜਿਹੜੇ ਦਿਨ ਹੁਣ ਨੇ ਆਪਣੇ ਤੇ।
ਭੂਆ, ਤੂੰ ਨਾ ਮਾੜੀ ਮਾੜੀ ਗੱਲ ਦਾ ਬਾਹਲਾ ਫਿਕਰ ਕਰਦੀ ਆ ਸਾਡਾ।
ਹੋਰ ਕੌਣ ਕਰੂ ਫਿਕਰ ਤੁਹਾਡਾ? ਫਿਕਰ ਮੈਂ ਹੀ ਕਰੂੰਗੀ।
ਮੈਨੂੰ ਪਤਾ ਤੁਸੀਂ ਕਰੋਗੇ, ਪਰ ਇੰਨਾ ਵੀ ਨਾ ਫਿਕਰ ਕਰਿਆ ਕਰੋ ਭੂਆ।
ਦੀਦੀ, ਆ ਦੇਖਿਓ, ਹੁਣ- ਹੁਣ ਨਿੱਘਾ ਜਗਾ ਹੁਣ ਠੀਕ ਆ।
ਹਾਂ, ਹੁਣ ਠੀਕ ਹੈ। ਆ ਦੇਖ ਲੈ ਭੂਆ, ਹੁਣ ਸਹੀ ਲਿਆਂਦਾ।
ਆਹੋ ਲੈ ਦੇਖਿਆ ਕਰ, ਧਿਆਨ ਰੱਖਿਆ ਕਰ ਮਾੜਾ ਮੋਟਾ, ਠੰਡਾ ਤਾਂ ਤਾਂ ਨਹੀਂ ਖਵਾਇਆ ਕਰਦੇ ਜਵਾਕ ਨੂੰ।
ਠੀਕ ਹੈ ਦੀਦੀ, ਮੈਂ ਨਾ ਪਰੌਂਠੇ ਬਣਾਏ ਸੀ ਆਲੂ ਵਾਲੇ, ਖਾਓਗੇ ਤੁਸੀਂ?
ਹਾਂ, ਮੈਂ ਖਾਊਂਗੀ, ਭੂਆ ਨੂੰ ਵੀ ਲਿਆ ਦੀ।
ਇਹਨੂੰ ਨਹੀਂ ਦੇਣੇ ਆਲੂਆਂ ਵਾਲੇ ਪਰੌਂਠੇ,
ਇਹਨਾਂ ਦਾ ਦਿਲ ਕਰਦਾ ਸੀ ਜੀ, ਮੈਂ ਤਾਂ ਬਣਾਏ ਆ।
ਕਿਉਂ ਭੂਆ?
ਤੈਨੂੰ ਖੰਘ ਹੋ ਜੂਗੀ। ਜੇ ਤਾਂ ਦੇਸੀ ਘਿਓ ਲਹਾਏ ਨੇ ਦੋ ਤਾਂ ਤਾਂ ਖਾ ਲੈ,
ਦੇਸੀ ਘਿਓ ਵਾਲਾ ਲਾਇਆ?
ਹਾਂਜੀ, ਤੁਹਾਡੇ ਵਾਸਤੇ ਦੇਸੀ ਘਿਓ ਵਾਲੇ ਬਣਾਏ ਨੇ।
ਚਲ ਠੀਕ ਹੈ ਭੂਆ, ਹੁਣ ਤਾਂ ਖਾ ਲਾ।
ਖਾ ਲਈ ਚੱਲ।
ਹਾਂ।
ਨਾਲੇ ਨਾ ਉਹ ਨਿੱਗਰ ਹੁੰਦਾ ਤਲਿਆ ਫਲਿਆ, ਫਿਰ ਉਲਟੀਆਂ ਕਰਦੀ ਫਿਰੇਗੀ। ਮਸਾਂ ਤਾਂ ਤੈਨੂੰ ਉਲਟੀਆਂ ਹਟੀਆਂ ਨੇ।
ਕੁਛ ਨਹੀਂ ਹੁੰਦਾ ਜੀ, ਵਿਚਾਰੀ ਦਾ ਦਿਲ ਕਰਦਾ, ਤੁਸੀਂ ਐ ਨਾ ਰੋਕਿਆ ਕਰੋ।
ਤੂੰ ਨਾ ਮੈਥੋਂ ਵੱਡੀ ਨਹੀਂ ਹੈਗੀ ਵੀ ਮੈਨੂੰ ਮੱਤਾਂ ਦੇਵੇਂਗੀ, ਮੈਂ ਜਾਣਦੀ ਆ ਸਭ ਕੁਝ। ਤੈਨੂੰ ਪਤਾ ਕਿੰਨੀ ਬਿਮਾਰ ਰਹੀ ਹੈ ਇਹ, ਮਸਾਂ ਟਾਈਮ ਟਪਾਇਆ ਸੀ ਨੇ, ਮਸਾਂ ਦਵਾਈ ਲੱਗੀ ਇਹਨੂੰ।
ਨਹੀਂ ਨਹੀਂ ਜੀ, ਮੈਂ ਤਾਂ ਤਾਂ ਕਰਕੇ ਕਹਿੰਦੀ ਸੀ ਜੇ ਇਹ ਠੀਕ ਰਹੂ ਤਾਂ ਬੱਚਾ ਵੀ ਹੈਲਥੀ ਹੋਊ ਥੋੜਾ, ਤਾਂ ਕਰਕੇ।
ਬੱਚਾ ਤਾਂ ਠੀਕ ਹੋਊ, ਮੈਨੂੰ ਵੀ ਪਤਾ ਇਸ ਗੱਲ ਦਾ, ਪਰ ਜਦੋਂ ਉਲਟੀਆਂ ਲੱਗ ਜਾਂਦੀਆਂ ਨੇ ਪਾਣੀ ਨਹੀਂ ਪਚਦਾ ਇਹਦੇ ਫਿਰ।
ਭੂਆ ਕੋਈ ਨਾ, ਮੈਂ ਇੱਕ ਪਰੌਂਠਾ ਖਾ ਲੂੰਗੀ ਬਸ, ਬਾਲੇ ਨਹੀਂ ਖਾਂਦੀ।
ਚੰਗਾ, ਦਹੀਂ ਦਾ ਭੁਰਾ ਲੈ ਲਈ ਨਾਲ।
ਹਾਂ, ਲੈ ਲੂੰਗੀ। ਹੁਣ ਦਵਾਈ ਲੈ ਲਾਂ?
ਚੰਗਾ, ਲੈ ਲੈ ਦਵਾਈ ਆਹੋ।
ਚੰਗਾ, ਇਹ ਕਰ ਲੈ ਕਮੋ ਤੂੰ ਕੰਮ ਆਪਦਾ। ਭੂਆ ਕਦੇ ਤਾਂ ਵਿਚਾਰੀ ਨੂੰ ਪਿਆਰ ਨਾਲ ਬੋਲ ਪਿਆ ਕਰ, ਕਿਉਂ ਪਿੱਛੇ ਪਈ ਰਹਿੰਦੀ ਆ ਸਾਰਾ ਦਿਨ?
ਹਾਏ ਬੇ ਰੱਬਾ, ਇਹ ਕੰਮ ਵਾਲੀਆਂ ਹਿਸਾਬ ਚ ਨਹੀਂ ਆਉਂਦੀਆਂ ਹੁੰਦੀਆਂ, ਇਹਨਾਂ ਨੂੰ ਮਾੜਾ ਜਿਹਾ ਤਾੜ ਕੇ ਰੱਖਣਾ ਪੈਂਦਾ ਹੁੰਦਾ।
ਆਏਂ ਨੀ ਕਰੀਦਾ ਹੁੰਦਾ ਭੂਆ ਗੱਲ ਗੱਲ ਤੇ।
ਤੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਉਹੀ ਨਿਆਣਿਆਂ ਵਾਲੀਆਂ ਗੱਲਾਂ ਕਰਦੀ ਹੈਗੀ।
ਕੀ ਨਿਆਣਿਆਂ ਵਾਲੀਆਂ ਗੱਲਾਂ ਕੀਤੀਆਂ ਮੈਂ? ਚੱਲ ਚੰਗਾ।
ਹੋਰ ਨਹੀਂ ਪੁੱਤ, ਮਾੜਾ ਮੋਟਾ ਹਿਸਾਬ ਨਾਲ ਰਹਿੰਦੇ, ਇਹ ਨਾ ਥੋੜਾ ਜਿਹਾ ਚੰਡ ਕੀ ਰਹਿੰਦੀਆਂ ਨੇ ਲੋਟ, ਐ ਨਹੀਂ ਲੋਟ ਆਉਂਦੇ।
ਠੀਕ ਹੈ ਜੀ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲਿਆ ਕਰੂੰਗੀ।
ਬਸ ਤੂੰ ਮੇਰੀ ਗੱਲ ਮੰਨਦੀ ਰਹਿ, ਜੇ ਮੇਰੀ ਗੱਲ ਮੰਨਣ ਲੱਗੀ ਐ ਤਾਂ ਮਾੜੀ ਮੋਟੀ ਠੀਕ ਵੀ ਹੁੰਦੀ ਜਾਂਦੀ ਐ।
ਹਾਂ, ਇਹ ਤਾਂ ਹੈ ਭੂਆ।
ਹਾਏ ਹਾਏ, ਮੂਲੀਆਂ ਜਿਹੀ ਬਣਾ ਲੂੰਗੀ ਅੱਜ ਤਾਂ ਕੱਦੂਕਸ ਕਰਕੇ, ਵਧੀਆ ਬਣਦੀਆਂ ਨੇ।
ਮੂਲੀਆਂ ਚੀਰੀ ਜਾਂਦੀਆਂ।
ਤੇ ਹੋਰ ਇਹੀ ਬਣਾਉਂਗੀ ਅੱਜ।
ਇਹ ਤਾਂ ਬਣਾ ਲਈ।
ਹਾਂ,
ਕੰਮ ਤਾਂ ਯਾਰ ਉਲਝ ਗਿਆ ਆਪਣਾ।
ਕਿਉਂ, ਕੀ ਹੋ ਗਿਆ?
ਹੋਰ ਮੈਂ ਤੇ ਕਾਲਾ ਜਿਹੜੇ ਕੰਮ ਗਏ ਸੀ ਉਹ ਤਾਂ ਬਣਿਆ ਨਹੀਂ। ਰਾਜਪਾਲ ਤਾਂ ਸਾਨੂੰ ਥਿਆਇਆ ਨਹੀਂ।
ਅੱਛਾ, ਤੇ ਫਿਰ ਹੁਣ ਕੀ ਹੋਊਗਾ?
ਹੋਰ ਉਹ ਤਾਂ ਥਿਆਇਆ ਨਹੀਂ ਹੈਗਾ। ਹੁਣ ਕੀ ਹੋਣਾ? ਹੁਣ ਦੇਖੋ, ਹੁਣ ਕਿਹਾ ਮੈਂ ਕਿਹਾ ਤੂੰ ਭਾਲ ਕਰ, ਕਾਲੇ ਨੂੰ ਕਿਹਾ ਹੈਗਾ।
ਹੂੰ
ਮੈਂ ਕਿਹਾ ਤੂੰ ਕਿਸ ਤਰੀਕੇ ਨਾਲ ਭਾਲ ਤਾਂ ਜਾਰੀ ਰੱਖ ਆਪਦੀ, ਵੀ ਆਪਾਂ ਕੁਛ ਨਾ ਕੁਛ ਤਾਂ ਕਰਾਂਗੇ ਹੀ।
ਹੂੰ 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 ਅੱਛਾ, ਫਿਰ ਕਾਲਾ ਕਹਿੰਦਾ ਹੁਣ ਦੇਖੂਗਾ।
ਹਾਂ, ਕਾਲਾ ਕਹਿੰਦਾ ਦੇਖਦੇ ਆ ਕਰਦੇ ਆ। ਬਲਕੌਰ ਨੂੰ ਵੀ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਐਂ ਕਰਕੇ ਵੀ ਅਸੀਂ ਰਾਜਪਾਲ ਨੂੰ ਭਾਲਣ ਤਾਂ ਗਏ, ਸਾਨੂੰ ਲੱਭਿਆ ਨਹੀਂ ਜਿੱਥੇ ਸ਼ੱਕ ਸੀਗਾ, ਪਰ ਮੈਂ ਕਿਹਾ ਅਸੀਂ ਪੈੜ ਨਹੀਂ ਛੱਡਦੇ ਉਹਦੀ।
ਹੂੰ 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 ਹੂੰ
ਤੇ ਮਨਿੰਦਰ ਦੀ ਸੱਸ ਨਾਲ ਗੱਲ ਹੋ ਗਈ ਸੀ ਅੱਜ ਮੇਰੀ।
ਹੋ ਗਈ?
ਸੱਸ ਨਾਲ ਮੇਰੀ ਗੱਲ ਹੋ ਗਈ ਅੱਜ, ਮੈਂ ਕੱਢ ਤੇ ਚਿੱਬ ਉਹਦੇ।
ਕੀ ਕਹਿੰਦੀ?
ਮੈਂ ਕਿਹਾ ਮੈਂ ਕਿਹਾ ਜੇ ਤੂੰ ਇਹ ਗੱਲ ਕਰਕੇ ਭੱਜੀ ਫਿਰਦੀ ਹੋਵੇਂ ਨਾ ਵੀ ਬਈ ਅਮ, ਦਿਨ ਤਾਂ ਛੇ ਲੰਘ ਗਏ ਤੇ ਸੱਤਵਾਂ ਵੀ ਲੰਘ ਜੂਗਾ, ਮੈਂ ਕਿਹਾ ਇਹ ਭੁੱਲ ਜਾ, ਤੈਨੂੰ ਸੱਤ ਦਿਨ ਦਿੱਤੇ ਆ ਨਾ, ਤੇ ਮੈਂ ਕਿਹਾ ਤੂੰ ਦੇਖੀ ਜਾਈਂ ਸੱਤਵਾਂ ਦਿਨ ਹਜੇ ਤੇਰੇ ਕੋਲ ਚੌਵੀ ਘੰਟੇ ਪਏ ਆ, ਕੱਲ ਸ਼ਾਮ ਤੱਕ ਸੱਤਵਾਂ ਦਿਨ ਆ।
ਹੂੰ
ਮੈਂ ਕਿਹਾ ਜੇ ਤਾਂ ਮੈਂ ਕਿਹਾ ਤੂੰ ਜਿਹੜੇ ਹਿਸਾਬ ਨਾਲ ਅਸੀਂ ਤੈਨੂੰ ਚਾਹੁੰਦੇ ਤੂੰ ਉਸ ਹਿਸਾਬ ਨਾਲ ਕਰਤਾ ਤਾਂ ਠੀਕ ਹੈ, ਵੀ ਆਪ ਦਾ ਸੱਚ ਆਪ ਦੱਸ ਦੇ, ਸਾਰਿਆਂ ਦੇ ਸਾਹਮਣੇ,
ਹਾਂ ਹਾਂ ਹੂੰ
ਅੱਛਾ।
ਤੇ ਨਹੀਂ ਤਾਂ ਮੈਂ ਕਿਹਾ ਅਸੀਂ ਆਪਦੇ ਹਿਸਾਬ ਨਾਲ ਤੈਨੂੰ ਸੱਚ ਬਿਆਨ ਕਰਾਂਗੇ ਤੇਰਾ।
ਅੱਛਾ, ਭੜਕੀ ਤਾਂ ਨਹੀਂ, ਬੋਲੀ ਤਾਂ ਨਹੀਂ ਹੋਰ ਕੁਛ?
ਹਾਂ, ਲੈ ਮੂੰਹ ਤਾਂ ਥੁੱਕ ਸੁੱਕ ਗਿਆ ਉਹਦਾ।
ਹਾਂ।
ਹਾਂ, ਮੈਂ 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 ਜੀ ਕਰੇ ਉਹ। ਮੈਂ ਕਿਹਾ ਮੇਰੀ ਗੱਲ ਸੁਣ, ਬਹੁਤ ਟਾਈਮ ਹੋ ਗਿਆ ਤੈਨੂੰ ਹਾਂ ਕਰਦੀ ਨੂੰ, ਤੇ ਸਾਨੂੰ ਬਹੁਤ ਚਿਰ ਹੋ ਗਿਆ ਤੇਰੇ ਮਗਰ ਭੱਜਿਆ ਫਿਰਦੇ ਨੂੰ।
ਹੂੰ। ਭੱਜਿਆ ਫਿਰਦਿਆਂ ਨੂੰ।
ਹਾਂ, ਹੁਣ ਤੂੰ ਦੇਖੀ ਤਾਂ ਸਹੀ, ਮੈਂ ਕਿਹਾ ਹੁਣ ਸਾਹਮਣੇ ਆਪਦੀ ਆਈ ਤੇ ਆ ਗਿਆ।
ਹੁਣ ਤੂੰ ਦੇਖੀ ਤਾਂ ਸੀ ਕਿ ਬਣਦਾ ਕੀ ਹੈ ਤੇਰੇ ਨਾਲ।
ਹਾਂ, ਔਰ ਗੱਲ ਉਹੀ ਹੈ ਨਾ, ਜੇ ਹੁਣ ਸਾਨੂੰ ਆਹ ਵਾਲਾ ਵੀ ਹੱਲ ਹੋ ਜਾਂਦਾ, ਜੇ ਸਾਨੂੰ ਰਾਜਪਾਲ ਲੱਭ ਜਾਵੇ ਨਾ, ਫਿਰ ਤਾਂ ਅਸੀਂ ਸਾਰੀ ਗੱਲ ਨੂੰ ਐ ਦਬੋਚ ਲਈਏ।
ਉਹਦਾ ਹਰਾਮਜ਼ਾਦੇ ਦਾ ਕਿਉਂ ਨਹੀਂ ਕਿਤੇ ਪਤਾ ਲੱਗਿਆ, ਕਿੱਧਰ ਨਿਕਲ ਗਿਆ, ਮਰ ਗਿਆ ਕੁੱਤਾ।
ਪਤਾ ਹੀ ਨਹੀਂ ਲੱਗਿਆ। ਹੁਣ ਸਾਨੂੰ ਤਾਂ ਪੱਕੀ ਸੀਆਈਡੀ ਸੀਗੀ ਵੀ ਭਾਈ ਉੱਥੇ ਹੈਗਾ ਹੀ ਹੈਗਾ ਰਾਜਪਾਲ।
ਅੱਛਾ,
ਕਾਲੇ ਨੂੰ ਪੂਰੀ ਗੱਲਬਾਤ ਸੀਗੀ।
ਕੀ ਕੀ ਪਤਾ ਜਿਹਨੇ ਸੀਆਈਡੀ ਦਿੱਤੀ ਆ ਉਸੇ ਨੇ ਨਾ ਉਹਨੂੰ ਦੱਸਤਾ ਹੋਵੇ ਕੁਛ।
ਉਹ ਨਹੀਂ ਨਹੀਂ, ਐਂ ਤਾਂ ਅਗਲੇ ਤੇ ਵਿਸ਼ਵਾਸ ਕਰੀਦਾ ਹੁੰਦਾ, ਐਂ ਤਾਂ ਹੁਣ
ਪਤਾ ਕੋਈ ਨਹੀਂ ਹੁੰਦਾ ਹੈਗਾ, ਅੱਜ ਕੱਲ ਤਾਂ ਹੀ ਜਿਹੀ ਆ ਦੁਨੀਆ, ਨਾਲੇ ਪਤਾ ਤੁਹਾਨੂੰ। ਹੈਂ।
ਫੇਰ ਹੁਣ ਹੁਣ ਮੈਂ ਕਰਦਾ ਕਾਲੇ ਨੂੰ ਫੋਨ ਵੀ ਬਈ ਦੇਖ ਹੁਣ ਕਿਵੇਂ ਕਰਨਾ, ਵੀ ਤੂੰ ਪਤਾ ਪੁਤਾ ਕੀਤਾ ਕਿਸ ਹਿਸਾਬ ਨਾਲ ਕਿ ਨਹੀਂ।
ਹੂੰ।
ਜੇ ਗੱਲਬਾਤ ਹੋ ਗਈ ਫਿਰ ਦੇਖਾਂਗੇ।
ਤੁਸੀਂ ਕੀ ਕੁਛ ਕਿਹਾ ਸੀਗਾ ਉਹਨੂੰ?
ਅਹ ਮਨਿੰਦਰ ਦੀ ਸੱਸ ਨੂੰ
ਹਾਂ ਹਾਂ
ਮੈਂ ਉਹਨੂੰ ਕਹਿਤਾ, ਮੈਂ ਕਿਹਾ ਮੇਰੀ ਗੱਲ ਸੁਣ, ਕਹਿੰਦੀ ਭਰਾ ਜੀ ਨਿਵਿਆਂ ਦੀ ਲੱਜ ਰੱਖ ਲਓ ਤੇ ਅਹ, ਇੰਨੇ ਸਾਲ ਦਾ ਰਾਜ ਰੱਖੀ ਬੈਠੇ ਤੁਸੀਂ, ਹੁਣ ਵੀ ਰਾਜ ਰੱਖ ਲਓ।
ਹਾਂ।
ਮੈਂ ਕਿਹਾ ਮੇਰੀ ਗੱਲ ਸੁਣ, ਤੇਰੇ ਨਾਲ ਸਾਡੀਆਂ ਕਾਹਦੀਆਂ ਨਿਭੀਆਂ, ਤੂੰ ਸਾਡੇ ਨਾਲ ਕਿੱਥੇ ਨਿਭੀ ਆ ਅੱਜ ਤੱਕ?
ਅੱਛਾ। ਹਾਂ ਹਾਂ।
ਬਾਈ ਦੇ ਨਾਲ ਮੇਰਾ ਸਹਿਚਾਰ ਸੀ, ਹੂੰ ਮੇਰਾ ਸਹਿਚਾਰ ਬਾਈ ਦੇ ਨਾਲ ਸੀਗਾ।
ਹੂੰ
ਮੈਂ ਕਿਹਾ ਤੇ ਉਹਦੇ ਤੋਂ ਲੈ ਕੇ ਹੁਣ ਤੱਕ ਪਹਿਲੀ ਗੱਲ ਤਾਂ ਤੂੰ ਸਾਡੇ ਸਾਰਿਆਂ ਨੂੰ ਘੁਮਾਤਾ, ਰਾਣੋ ਨਾਲ ਤੂੰ ਨਹੀਂ ਵਰਤਦੀ, ਕੁੜੀ ਮੇਰੀ ਨਾਲ ਤੂੰ ਨਹੀਂ ਵਰਤਦੀ ਚੱਜ ਨਾਲ, ਹੈ ਤੇ ਫਿਰ ਅਸੀਂ ਤੇਰੀ ਕੀ ਲੱਜ ਰੱਖੀਏ, ਕੀ ਰਾਜ ਰੱਖੀਏ?
ਹੂੰ। ਅੱਛਾ। ਹੂੰ ਹੂੰ। ਫਿਰ?
ਮੈਂ ਹੁਣ ਇਹ ਤਾਂ ਸਾਹਮਣੇ ਆਊਗਾ। ਕਹਿੰਦੀ ਤੁਹਾਨੂੰ ਕੀ ਫਾਇਦਾ ਹੋਊ, ਲਾਡੀ ਨੂੰ ਐ ਹੋ ਜਾਊਗਾ, ਲੋਕ ਲਾਡੀ ਨੂੰ ਕੀ ਗੱਲਾਂ ਕਹਿਣਗੇ ਤੇ ਅਹ, ਵੀ ਐਂ ਕਰਕੇ ਫਿਰ ਤੁਹਾਡੀ ਤੁਹਾਡੀ ਕੁੜੀ ਕਿਹੜਾ ਵਸ ਜੂਗੀ।
ਹੂੰ।
ਮੈਂ ਕਿਹਾ ਬੀਬਾ ਇਹ ਗੱਲ ਛੱਡ ਦੇ, ਸਾਡੀ ਕੁੜੀ ਤਾਂ ਇੱਥੇ ਹੀ ਵਸੂਗੀ। ਸਮਾਂ ਦੀ ਲੋਕਾਂ ਨੂੰ ਅਸਲੀ ਸੱਚਾਈ ਦਾ ਪਤਾ ਲੱਗਣਾ ਚਾਹੀਦਾ, ਤੇ ਲੋਕਾਂ ਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਵੀ ਜਿਹੜੀ ਮਾਂ ਹੈ ਨਾ ਸ਼ਿੰਦਰਪਾਲ ਸੋਨੀ, ਉਹ ਅਸਲ 'ਚ ਮਾਂ ਨਹੀਂ, ਉਹ ਤਾਂ ਇੱਕ ਡੈਣ ਹੈ, ਡੈਣ।
ਹਾਂ। ਡੈਣ ਹੈ ਹਰਾਮਜ਼ਾਦੀ।
ਹਾਂ, ਇਹਦਾ ਸੱਚ ਤਾਂ ਸਾਹਮਣੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ।
ਤੈਨੂੰ ਮੈਂ ਦੱਸਾਂ ਗੱਲ।
ਧੋ ਦਿੰਨੀ ਆ ਮੈਂ।
ਬਸ ਠੀਕ ਹੈ, ਬੈਠੇ ਆ।
ਕਿ ਤੂੰ ਕਿਵੇਂ ਕਹਿ ਸਕਦੀ ਐ ਵੀ ਉਹਦਾ ਬਸਣਾ ਇੱਥੇ ਔਖਾ ਹੋ ਜਾਊਗਾ?
ਆ
ਹੁਣ ਤੱਕ ਸਾਨੂੰ ਪਤਾ ਵੀ ਅਸੀਂ ਕੁੜੀ ਨੂੰ ਵਸਾਉਣਾ ਕਿਵੇਂ ਆ।
ਵਸਾਉਣਾ ਹੈ ਕਿਵੇਂ? ਹਾਂ,
ਹਰਾਮਜ਼ਾਦੀ ਹਜੇ ਵੀ ਗੱਲਾਂ ਮਾਰਦੀ ਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਕਿੱਡੀ ਕੁੱਤੀ ਜਨਾਨੀ ਐ।
ਉਹਨੂੰ ਆਇਆ ਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਗੱਲ ਬਦਲਾਂ, ਵੀ ਚਾਹੇ ਤਾਂ ਮਿੰਨਤਾਂ ਕਰਕੇ, ਚਾਹੇ ਡਰਾ ਧਮਕਾ ਕੇ, ਕਿਸੇ ਨਾ ਕਿਸੇ ਤਰੀਕੇ ਨਾਲ ਇਹ ਚੁੱਪ ਕਰ ਜਾਣ।
ਹਾਂ। ਇਹਨੂੰ ਇਹ ਵੀ ਹੈ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਕੁੱਤੇ ਦੀ ਪੂੰਛ ਸਿੱਧੀ ਨਹੀਂ ਹੁੰਦੀ, ਇਹਨੂੰ ਤਾਂ ਐ ਆ ਵੀ ਮੈਂ ਐਂ ਰਹੂੰਗੀ, ਇਹਨੂੰ ਐ ਨਹੀਂ ਪਤਾ ਵੀ ਤੇਰੇ ਜੁੱਤੀਆਂ ਦੇ ਹਾਰ ਪੈਣਗੇ ਜਿਹੀ ਜੀ ਤੂੰ ਹੈਗੀ ਆ।
ਤੂੰ ਉਹਦੇ ਜਾ ਕੇ ਆਈ ਹੈ ਨਾ, ਜਿਹੜੀ ਉਹਦੇ ਗੱਲ ਹੋ ਗਈ ਆ, ਉਹ ਗੱਲ ਤੋਂ ਬਹੁਤ ਡਰੀ ਹੋਈ ਆ।
ਹਾਂ। ਹੂੰ।
ਵੀ ਇਹ ਤਾਂ ਮੈਂ ਤਾਂ ਸਾਰਿਆਂ ਨੂੰ ਦਬਾਉਂਦੀ ਹੁੰਦੀ ਸੀ ਤੇ ਅੱਜ ਸਾਰੇ ਮੇਰੇ ਬਰਾਬਰ ਬੋਲਣ ਲੱਗ ਗਏ।
ਅੱਛਾ, ਤੇ ਬੋਲਾਂਗੇ ਨਹੀਂ ਕਹਿ, ਹਜੇ ਵੀ ਤੇਰੀਆਂ ਝੱਲੀ ਜਾਵਾਂਗੇ।
ਹੂੰ ਹਜੇ ਵੀ ਤੇਰੀਆਂ ਝੱਲੀ ਜਾਵਾਂ, ਇਹ ਤਾਂ ਗੱਲ ਆ ਹੁਣ।
ਹੈਂ, ਕਿੰਨਾ ਕੁਛ ਕੀਤਾ ਇਹਨੇ ਆਪਣੀ ਧੀ ਨਾਲ। ਯਾਦ ਆ ਤੁਹਾਨੂੰ ਜਦੋਂ ਜਾਂਦੇ ਹੁੰਦੇ ਸੀ ਆਪਾਂ, ਕਿੰਨੀ ਆਪਣੀ ਬੇਇੱਜ਼ਤੀ ਕਰਦੀ ਹੁੰਦੀ ਸੀ ਇਹ ਬਿਨਾਂ ਗੱਲ ਤੋਂ।
ਪਤਾ ਹੀ ਆ ਹੁਣ ਆਂਢ ਗੁਆਂਢ ਦੇ ਸਾਹਮਣੇ ਤਾਂ ਮੈਨੂੰ ਕਿਵੇਂ ਘਰੋਂ ਕੱਢਦੀ ਹੁੰਦੀ ਸੀ।
ਹਾਂ, ਉਦੋਂ ਹਾਂ ਉਦੋਂ ਟੂਮਾ ਚੋਰੀ ਅਹ, ਲਾਤੀਆਂ ਸੀ ਇਹਦੇ ਸਿਰ, ਉਹ ਕੀਤੀਆਂ ਸੀ ਉਹਨੇ ਦੂਜੀ ਨੇ, ਕੰਜਰੀ ਨੇ, ਉਹ ਬੁਲਬੁਲ ਨੇ,
ਓਏ ਉਹ ਬੈਠਾ ਤਾਂ ਦੀਦਾ ਨਾ ਤੇਰਾ ਭਾਈ।
ਕਈਆਂ ਹੀ ਨੇ। ਹਾਂ ਹਾਂ
ਮੈਂ ਜਾਣਾ ਕਾਲੇ ਦੇ ਨਾਲ ਕਰਦਾ ਗੱਲਬਾਤ ਜਾ ਕੇ,
ਚੱਲ ਠੀਕ ਆ, ਕਰ ਲਓ ਤੁਸੀਂ। ਤੇ ਉਹ- ਉਹਨੂੰ ਕਹੇ ਵੀ ਜਿਵੇਂ ਨਾ ਜਿਵੇਂ ਕਰਕੇ ਕਹੇ, ਬਾਹਲਾ ਨਾ ਕਿਸੇ ਕਰਨ ਬਲੇਮ ਪਾਈ, ਫਿਰ ਤੁਹਾਨੂੰ ਪਤਾ ਹੀ ਹੈ ਲੋਕ ਕਹੇ ਜਿਹੇ ਹੁੰਦੇ ਨੇ।
ਠੀਕ ਆ? ਤੂੰ ਬੇਫਿਕਰ ਰਹਿ, ਅਸੀਂ ਨਾ ਚੁੱਪ ਚਪੀਤੇ ਸਾਰਾ ਕੰਮ ਕਰਨਾ ਹੈ, ਠੀਕ ਹੈ ਨਾ?
ਹਾਂ, ਤੁਸੀਂ ਦੋਨੇ ਜਾਣੇ ਜ਼ੋਰ ਲਾ ਦਿਓ ਪੂਰਾ, ਲੋੜ ਹੀ ਨਹੀਂ ਕਿਸੇ ਨੂੰ ਦੱਸਣ ਦੀ।
ਬਸ ਦੋਨੇ ਜ਼ੋਰ ਲਾਉਣੇ। ਨਾਲੇ ਬਲਕਾਰ ਨੇ ਜਿਹੜਾ ਮੈਨੂੰ ਸਬੂਤ ਭੇਜਿਆ ਨਾ, ਉਹ ਵੀ ਜਾ ਕੇ ਕੰਮ ਕਰਕੇ ਆਉਣਾ ਮੈਂ।
ਹੂੰ,
ਤੂੰ ਬਣਾ ਮੂਲੀਆਂ ਸਬਜ਼ੀ, ਮੈਂ ਆ ਗਿਆ।
ਬਸ ਬਸ ਠੀਕ ਆ, ਠੀਕ ਆ।
ਓਏ ਆ ਲੋਈ ਜੀ ਲੈ ਜਾ।
ਹਾਂ, ਲੋਈ ਤਾਂ ਲੈ ਜਾਓ, ਠੰਡ ਹੋ ਜੂਗੀ ਜਦ ਨੂੰ ਤੁਸੀਂ ਨੇ ਆਉਣਾ।
ਹੂੰ ਹੱਥ ਨੇ ਮੁੜਨ ਵਾਲੇ ਨੂੰ ਔਖਾ ਹੋ ਜੂ।
ਹਾਂ ਚੱਲ, ਪਰਮਾਤਮਾ ਕਰਕੇ ਉਹਦਾ ਕੰਜਰ ਦਾ ਵੀ ਪਤਾ ਲੱਗ ਜੇ ਰਾਜਪਾਲ ਦਾ।